ਸਤਿ ਸ੍ਰੀ ਅਕਾਲ ਜੀ ਦੋਸਤੋ,
ਮੈਂ ਜਗਤਾਰ ਗੰਡੇਵਾਲ ਤੇ ਮੇਰਾ ਸਾਥੀ ਕਿੰਦੀ ਜਹਾਂਗੀਰ। ਅੱਜ ਇੱਕ ਕਵਿਤਾ ਜੋ ਤੁਹਾਡੇ ਸਾਹਮਣੇ ਲੈ ਕੇ ਪੇਸ਼ ਹੋ ਰਹੇ ਹਾਂ ਜੀ ਅਸੀਂ, ਇੱਕ ਵੱਖਰੀ ਜਿਹੀ ਕਿਸਮ ਦੀ ਕਵਿਤਾ ਹੈ, ਅਹ ਕਿਉਂਕਿ ਤੁਹਾਨੂੰ ਪਤਾ ਵੀ ਵੋਟਾਂ ਦਾ ਮੌਸਮ ਹੈ ਜੀ, ਸਰਪੰਚੀ ਦੀਆਂ ਵੋਟਾਂ ਚੱਲ ਰਹੀਆਂ ਨੇ, ਪਿੰਡਾਂ ਸ਼ਹਿਰਾਂ ਦੇ ਵਿੱਚ ਬੜਾ ਰੌਲਾ ਪਿਆ ਹੋਇਆ। ਪਰ ਕੁਝ ਸਾਡੇ ਸਮਾਜਿਕ ਪਾਤਰ ਇਹੋ ਜਿਹੇ ਹੁੰਦੇ ਨੇ ਜਿਹੜੇ ਕਹਿੰਦੇ ਨੇ ਕਿ ਪੰਜਾਂ ਸਾਲਾਂ ਬਾਅਦ ਦਾਅ ਜਿਹਾ ਲੱਗਿਆ ਯਾਰ, ਅਹ ਦਾਰੂ ਦੂਰੂ ਪੀ ਲਓ, ਨਸ਼ਾ ਨੁਸ਼ਾ ਲੈ ਲਓ, ਸਹੀ ਗੱਲ ਆ, ਪੈਸੇ ਕਿੰਦੀ ਵਰਗੇ ਹੁੰਦੇ ਆ ਕਈ। ਸੋ ਅਹ ਇਹੋ ਜਿਹੀ ਇੱਕ ਕਵਿਤਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੀ, ਜਿਸ ਨੂੰ ਲਿਖਿਆ ਕੈਰੋਮਾਨ ਲਾਲਬਾਈ ਨੇ। ਸੋ ਕੀ ਲਿਖਿਆ ਸੁਣਿਓ।
ਹੋ ਬੈਠ ਚੌਂਤਰੇ ਉੱਤੇ ਖੰਗ ਬਨਾਉਟੀ ਖੰਗਾਂਗੇ,
ਸ਼ਾਮੀ ਵੀਣੀ ਦਾਰੂ ਤੜਕੇ ਭੁੱਕੀ ਮੰਗਾਂਗੇ,
ਕੱਢੀ ਗਾਲ ਦੁੱਪੜ ਵੀ ਸਾਡੀ ਤੁਹਾਨੂੰ ਸਹਿਣੀ ਪੈਣੀ ਐ।
ਸੁਣ ਲੋ ਮੰਗਾਂ ਸਾਡੀਆਂ ਜੇ ਸਰਪੰਚੀ ਲੈਣੀ ਆ।
ਆ ਸੁਣ ਲੋ ਮੰਗਾਂ ਸਾਡੀਆਂ ਜੇ ਸਰਪੰਚੀ ਲੈਣੀ ਐ।
ਅਸੀਂ ਪੈਗ ਨਹੀਂ ਚੁੱਕਣਾ ਮਿੱਤਰੋ ਦਾਰੂ ਸੁੱਕੀ ਦਾ,
ਐ ਨਾਲ ਮੀਟ ਦੇ ਪੀਣੀ ਕੀ ਹੈ ਫਾਇਦਾ ਰੁੱਖੀ ਦਾ।
ਆ ਦਿਨਾਂ ਵਿੱਚ ਸਮਝੋ ਆਪਾਂ ਤੁਹਾਡੇ ਜੈਣੀ ਆ।
ਸੁਣ ਲੋ ਮੰਗਾਂ ਸਾਡੀਆਂ ਜੇ ਸਰਪੰਚੀ ਲੈਣੀ ਆ।
ਸੁਣ ਲੋ ਮੰਗਾਂ ਸਾਡੀਆਂ ਜੇ ਸਰਪੰਚੀ ਲੈਣੀ ਆ।
ਉਹ ਤੁਸੀਂ ਨੀਰੇ ਚਾਰੇ ਵਾਲਾ ਦਿਲ ਵੀ ਰੱਖਿਓ ਖੁੱਲਾ ਬਈ,
ਰੋਟੀ ਤੜਕੇ ਆਥਣੇ ਖਾਣੀ ਤਪਦਾ ਰੱਖਿਓ ਚੁੱਲ੍ਹਾ ਬਈ।
ਉਹ ਜਿਹੜੀ ਚੀਜ਼ ਮੰਗਾਂਗੇ ਦੇਣੀ ਏ ਨਾ ਕਹਿਣਾ ਹੈ ਨੀ ਆ।
ਸੁਣ ਲੋ ਗੱਲਾਂ ਸਾਡੀਆਂ ਜੇ ਸਰਪੰਚੀ ਲੈਣੀ ਆ।
ਉਹ ਸੁਣ ਲੋ ਮੰਗਾਂ ਸਾਡੀਆਂ ਜੇ ਸਰਪੰਚੀ ਲੈਣੀ ਆ।
ਤੁਸੀਂ ਬਟੂਏ ਕਰ ਲੋ ਢਿੱਲੇ ਜੇ ਅਸਾਂ ਦੀ ਖਾਲੀ ਆ।
ਉਹ ਪੈਸੇ ਦੋਨਾਂ ਪਾਸਿਓਂ ਲੈਣੇ ਭਾਵੇਂ ਕਾਂਗਰਸੀ ਜਾਂ ਅਕਾਲੀ ਆ।
ਹੁਣ ਕੰਮ ਕਰਾਂਗੇ ਪੂਰਾ ਕਾਲਖ ਮੱਥੇ ਰਹਿਣੀ ਆ।
ਉਹ ਸੁਣ ਲੋ ਮੰਗਾਂ ਸਾਡੀਆਂ ਜੇ ਸਰਪੰਚੀ ਲੈਣੀ ਆ।
ਸੁਣ ਲੋ ਗੱਲਾਂ ਸਾਡੀਆਂ ਜੇ ਸਰਪੰਚੀ ਲੈਣੀ ਆ।
ਉਹ ਜੇ ਲੋੜ ਕਣਕ ਦੀ ਪੈ ਗਈ ਆ ਕੇ ਗੱਟਾ ਚੱਕਾਂਗੇ,
ਜੇ ਤੂੜੀ ਕਿਧਰੇ ਮੁੱਕ ਗਈ ਪੱਲੀਆਂ ਲਿਆ ਕੇ ਰੱਖਾਂਗੇ।
ਉਹ ਮੈਨੂੰ ਦੁੱਧ ਮੁੱਲ ਦਾ ਮਾਰੇ ਮੈਂ ਤਾਂ ਗਾਂ ਵੀ ਲੈਣੀ ਆ।
ਸੁਣ ਲੋ ਮੰਗਾਂ ਸਾਡੀਆਂ ਜੇ ਸਰਪੰਚੀ ਲੈਣੀ ਆ।
ਸੁਣ ਲੋ ਮੰਗਾਂ ਸਾਡੀਆਂ ਜੇ ਸਰਪੰਚੀ ਲੈਣੀ ਆ।
ਭੁਜੀਆ ਬਿਸਕੁਟ ਪੱਕੇ ਚਾਹ ਸੁੱਕੀ ਨਾ ਲੰਘਣੀ ਆ।
ਉਹ ਜਿਹੜਾ ਪੀਂਦਾ ਬੀੜੀ ਉਹਨੇ ਸਿਰਗਟ ਮੰਗਣੀ ਆ।
ਕਈ ਮੋਰ ਛਾਪਦੇ ਆਦੀ ਤੇ ਕਈਆਂ ਲਈ ਖੈਣੀ ਆ।
ਉਹ ਸੁਣ ਲੋ ਮੰਗਾਂ ਸਾਡੀਆਂ ਜੇ ਸਰਪੰਚੀ ਲੈਣੀ ਆ।
ਸੁਣ ਲੋ ਮੰਗਾਂ ਸਾਡੀਆਂ ਜੇ ਸਰਪੰਚੀ ਲੈਣੀ ਆ।
ਉਹ ਬਈ ਹੁਣ ਲਾਲ ਬਾਈ ਵਾਲੇ ਕੈਰੋਂ ਰੋਕ ਗੱਲਾਂ ਦੀ ਕੈਂਚੀ ਨੂੰ,
ਸਾਡੀ ਗੱਲ ਗੌਰ ਨਾਲ ਸੁਣਿਓ ਜੇ ਚਾਹੁੰਦੇ ਸਰਪੰਚੀ ਨੂੰ।
ਉਹ ਅਸੀਂ ਚਿੱਤ ਦੀ ਵੱਢ ਦੇ ਪੱਤਰੀ ਸਾਡੇ ਕੋਲੇ ਛੈਣੀ ਆ।
ਸੁਣ ਲੋ ਗੱਲਾਂ ਸਾਡੀਆਂ ਜੇ ਸਰਪੰਚੀ ਲੈਣੀ ਆ।
ਸੁਣ ਲੋ ਮੰਗਾਂ ਸਾਡੀਆਂ ਜੇ ਸਰਪੰਚੀ ਲੈਣੀ ਆ।
ਸੁਣ ਲੋ ਮੰਗਾਂ ਸਾਡੀਆਂ ਜੇ ਸਰਪੰਚੀ ਲੈਣੀ ਆ।
Eleven points will bring you.